ਇਹ ਨਾ ਗੁਰਚਰਨ ਸਿੰਘ ਸੀ ਇੱਥੋਂ ਦਾ ਵਸਨੀਕ, ਉਹਦੇ ਇੱਕ ਬੇਟਾ ਤੇ ਇੱਕ ਬੇਟੀ ਸੀ। ਬੇਟਾ ਜਿਹੜਾ ਮੈਰਿਡ ਸੀ, ਉਹ ਪਿਛਲੇ ਮਤਲਬ ਕਈ ਸਾਲ ਤੋਂ ਜਿਹੜੀ ਉਹਦੀ ਘਰ ਵਾਲੀ ਸੀ, ਡਿਸਪਿਊਟ ਸੀ ਉਹਨਾਂ ਦਾ, ਉਹ ਉਰੇ ਆਉਂਦੇ ਤੇ ਜਾਂਦੇ ਰਹਿੰਦੇ ਸੀ, ਕਿਉਂਕਿ ਪਿਛਲੇ ਸਾਲ ਪਿੰਡ ਦੇ ਸਹਿਯੋਗ ਦੇ ਨਾਲ ਤੇ ਪਰਿਵਾਰ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਇੱਕ ਪਰਿਵਾਰ ਦੇ ਵਿੱਚ ਲਿਆ ਕੇ ਰੱਖਿਆ ਗਿਆ ਸੀ। ਉਰੇ ਰਹਿੰਦੇ ਸੀ ਬਿਲਕੁਲ ਵਧੀਆ। ਪਿਛਲੇ 2 ਮਹੀਨਿਆਂ ਤੋਂ ਉਹਨਾਂ ਨੂੰ ਲਹਿਦਾ ਜਿਹੜਾ ਕਮਰਾ ਵੀ ਦਿੱਤਾ ਗਿਆ, ਜਿਹਦੇ ਵਿੱਚ ਪਰਿਵਾਰ ਦੀ ਸਹਿਮਤੀ ਦੇ ਨਾਲ ਮੀਟਰ ਵੀ ਲੱਗਿਆ। ਪਰ ਹੁਣ ਪਰਿਵਾਰ ਇੱਕ ਡਿਸਪਿਊਟ ਕਰ ਰਿਹਾ ਸੀ, ਉਹਨਾਂ ਦਾ ਕਦੇ ਮੀਟਰ ਪੱਟ ਦਿੰਦੇ ਸੀ। ਉਹ ਮੀਟਰ ਪੱਟਣ ਦੇ ਕਾਰਨ ਜਿਹੜਾ ਇੱਥੋਂ ਦਾ SHO ਹੈ, ਰਲੀ ਮਿਲੀ ਭੁਗਤ ਦੇ ਕਾਰਨ, ਗੰਢ ਧੁੱਪ ਕਾਰਨ ਗੁਰਚਰਨ ਦੇ ਨਾਲ ਇੱਥੋਂ ਦੀ ਪੰਚਾਇਤ ਨੂੰ, ਇੱਥੋਂ ਦੀ ਉਸ ਲੇਡੀ ਨੂੰ ਜਿਹੜੀ ਰਹਿ ਰਹੀ ਸੀ, ਉਸ ਨੂੰ ਬੁਲਾ ਕੇ ਥਾਣੇ ਉੱਥੇ ਬਿਠਾ ਕੇ ਰੱਖਿਆ, ਪਰ ਆਪ ਖੁਦ ਆ ਕੇ ਇੱਥੋਂ ਜਿਹੜਾ ਗੁਰਚਰਨ ਸਿੰਘ ਨੂੰ ਕਬਜ਼ਾ ਦਵਾ ਦਿੱਤਾ। ਪਰ ਉਸ ਦੇ ਕਾਰਨ ਜਿਹੜਾ ਇੱਥੇ ਡਿਸਪਿਊਟ ਕੱਲ੍ਹ ਹੋਇਆ ਹੈ, ਉਹ ਪੂਰਾ ਨਗਰ ਜਾਣਦਾ, ਕਿਉਂਕਿ ਇੱਥੋਂ ਦਾ ਜਿਹੜਾ SHO ਹੈ ਉਹ ਤੁਰਮਖਾਤ ਇੱਕ ਸ਼ਹਿ ਦੇ ਉੱਤੇ ਚੱਲ ਰਿਹਾ ਸੀ, ਜਿਹੜਾ ਪ੍ਰਸ਼ਾਸਨ ਨੂੰ ਲੈ ਕੇ ਪੂਰਾ ਅਮਲਾ ਇਸ ਨਗਰ ਦੇ ਉੱਤੇ, ਇਸ ਪੰਚਾਇਤ ਦੇ ਉੱਤੇ ਇੱਕ ਹਮਲਾ ਹੀ ਹੋਇਆ ਇੱਕ ਤਰ੍ਹਾਂ ਦਾ, ਗਲਾਂ ਦੇ ਵਿੱਚ ਖਿੱਚ ਕੇ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਪਿੰਡ ਦੀ ਸੂਝ-ਬੂਝ ਦੇ ਨਾਲ ਜਿਹੜਾ ਪਿੰਡ ਦਾ ਟਿਕਾ ਰਿਹਾ। ਸੋ ਅੱਜ ਜਿਹੜੀ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਜਿਹਦੇ ਵਿੱਚ ਇੱਕ ਫੈਸਲਾ ਹੋਇਆ ਹੈ, ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸੋਮਵਾਰ ਤੱਕ ਜਿਹੜਾ ਵੀ ਕੋਈ ਗ੍ਰਿਫਤਾਰ ਕੀਤਾ ਸਾਡਾ ਨੌਜਵਾਨ, ਉਹਨੂੰ ਛੱਡ ਦਿੱਤਾ ਜਾਊਗਾ। ਜਿਹੜੇ ਸਾਡੇ ਕੇਸ ਪਾਏ ਨੌਜਵਾਨਾਂ ਦੇ ਉੱਤੇ, ਉਹਨਾਂ ਨੂੰ ਡਿਸਚਾਰਜ ਕਰ ਲਿਆ ਜਾਊਗਾ। ਜੇਕਰ ਨਹੀਂ ਇਹੋ ਜਿਹਾ ਕੁਛ ਅਮਲ ਦੇ ਵਿੱਚ ਲਿਆਂਦੀ ਇਹ ਪ੍ਰਸ਼ਾਸਨਿਕ ਅਧਿਕਾਰੀ, ਤਾਂ ਮਜਬੂਰੀ ਬਸ BKU ਏਕਤਾ ਸਿੱਧੂਪੁਰ, ਤਾਂ ਮਜਬੂਰੀ ਬਸ ਸਾਨੂੰ ਸੰਘਰਸ਼ ਜਿਹੜਾ ਉਹ ਕਰਨਾ ਪੈਣਾ, ਚਾਹੇ ਸੜਕਾਂ ਰੋਕੀਏ, ਚਾਹੇ ਇਹਨਾਂ ਦੇ ਕੋਈ ਬਾਹਰ ਰੋਕੀਏ।
ਇਹ ਜੀ ਮਾਮਲਾ ਜਿਹੜੀ ਹੈ ਗਗਨਦੀਪ ਕੌਰ ਹੈ, ਵਾਈਫ ਆਫ ਲੇਟ ਲਖਵਿੰਦਰ ਸਿੰਘ, ਜੋ ਗੁਰਚਰਨ ਸਿੰਘ ਦੀ ਨੂੰਹ ਹੈ। ਇਹਦੇ ਘਰ ਵਾਲੇ ਦੀ ਜਿਹੜੀ ਮੌਤ ਹੋ ਗਈ ਸੀ ਕਾਫੀ ਸਾਲ ਪਹਿਲਾਂ ਔਰ ਇਹਦੇ ਦੋ ਬੇਟੀਆਂ ਨੇ। ਸੋ ਇਹ ਜਿਹੜੀ ਹੈ ਪਹਿਲਾਂ ਇਸ ਦੇ ਜਿਹੜੇ ਸਹੁਰੇ ਪਰਿਵਾਰ ਨੇ ਹੈ ਇਹਨੂੰ ਘਰੋਂ ਕੱਢਤਾ। ਜਦੋਂ ਘਰੋਂ ਕੱਢਿਆ ਤਾਂ ਪਿੰਡ ਦੀ ਪੰਚਾਇਤ ਨੇ, ਮੌਜੂਦ ਬੰਦਿਆਂ ਨੇ ਜਾ ਕੇ ਜਿਹੜਾ ਇਹਨਾਂ ਨਾਲ ਪਰਿਵਾਰ ਨਾਲ ਗੱਲਬਾਤ ਕਰਕੇ ਉਹ ਲੜਕੀ ਨੂੰ ਜਿਹੜਾ ਹੈ ਬਿਠਾਤਾ ਘਰ ਦੇ ਵਿੱਚ ਲਿਆ ਕੇ। ਉਸ ਤੋਂ ਬਾਅਦ ਹਾਂਜੀ ਫਿਰ ਉਹਦੇ ਵਿੱਚ ਕੀ ਹੋਇਆ, ਇਹ ਕਹਿੰਦੇ ਵੀ ਇਸ ਦਾ ਜਿਹੜਾ ਮੀਟਰ ਹੈ ਵੱਖਰਾ ਲਵਾ ਦਿਓ, ਤਾਂ ਉਹਦਾ ਵੱਖਰਾ ਮੀਟਰ ਲਾ ਕੇ ਜਿਹੜਾ ਉਹਨੂੰ ਬਿਠਾਇਆ ਗਿਆ। ਤੇ ਕੁਝ ਦਿਨ 2 ਮਹੀਨੇ ਪਹਿਲਾਂ ਦੀ ਗੱਲ ਹੈ, SHO ਨੇ ਬੁਲਾਇਆ ਉੱਥੇ, ਇਹ ਤੇ ਇੱਕ ਤਾਂ ਪਰਚਾ ਦਿੱਤਾ ਤੇ ਚੱਕ ਕੇ ਉਹਨੇ ਜਿਹੜਾ ਇਹਨੂੰ ਘਰੋਂ ਕਢਾਤਾ ਤੇ ਜਿੰਦੇ ਲਾਤੇ। ਤੇ ਉਸ ਤੋਂ ਬਾਅਦ ਪਿੰਡ ਨੇ ਫੇਰ ਇਕੱਠੇ ਹੋ ਕੇ ਮਤਲਬ ਜਿਹੜਾ ਉਸ ਲੜਕੀ ਨੂੰ ਜਿਹੜਾ ਉਹਦੇ ਘਰ ਦੇ ਵਿੱਚ ਬਿਠਾਤਾ ਔਰ ਪੁਲਿਸ ਨੇ ਆ ਕੇ ਜਿਹੜਾ ਆ ਕੇ ਤੇ ਅਤਿਆਚਾਰ ਕੀਤਾ, ਲੋਕਾਂ ਦੇ ਨਾਲ ਜਿਹੜੀ ਬਦਸਲੂਕੀ ਕੀਤੀ। ਇਹ ਮਾਮਲਾ।
ਕਿੰਨਾ ਕੁ ਵਾਧਾ, ਜਿਵੇਂ ਦੇਖਿਆ ਗੱਡੀਆਂ ਘੇਰੀਆਂ ਗਈਆਂ ਲੋਕਾਂ ਵੱਲੋਂ, ਇੰਨਾ ਵਾਧਾ ਵੱਧ ਕਿਉਂ ਗਿਆ ਕਿ ਆਖਰ ਇੱਕ ਪਰਿਵਾਰ ਦਾ ਮਾਮਲਾ ਸੀ?
ਇਹ ਦੇਖੋ ਜੀ, ਗੱਲ ਇਹ ਹੈ ਵੀ ਐਡੀ ਵੱਡੀ ਗੱਲ ਨਹੀਂ ਸੀ ਜਿੱਡੀ ਇਹ ਪੁਲਿਸ ਨੇ ਬਣਾਤੀ, ਕਿਉਂਕਿ ਪਹਿਲਾਂ DSP ਸਾਹਿਬ ਆਪ ਆ ਕੇ ਚਲੇ ਗਏ ਸੀ। ਬਾਅਦ ਦੇ ਵਿੱਚ ਇਹਨਾਂ ਨੇ ਇੱਕ ਦਹਿਸ਼ਤ ਪਾਉਣ ਵਾਲੀ ਗੱਲ ਜਿਹੜੀ ਕੀਤੀ ਹੈ, ਉਹ ਰਾਤ ਨੂੰ ਆ ਕੇ ਮਤਲਬ ਹਨੇਰੇ ਆ ਕੇ ਜਿਹੜਾ ਇੱਥੇ ਲੋਕਾਂ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਡਰ ਦਾ ਮਾਹੌਲ ਪੈਦਾ ਕਰਨਾ ਚਾਹਿਆ, ਜਿਹਦੇ ਵਿੱਚ ਜਿਹੜੇ ਕਾਫੀ ਜਿਹੜੇ ਹੈ ਪੁਲਿਸ ਅਧਿਕਾਰੀ ਜਿਹੜੇ ਉਹ ਸ਼ਰਾਬ ਉਹਨਾਂ ਦੀ ਪੀਤੀ ਹੋਈ ਸੀ, ਮੰਦਾ ਚੰਗਾ ਬੋਲੇ। ਸੋ ਇਦਾਂ ਦਾ ਜਿਹੜਾ ਇਹ ਮਾਮਲਾ ਹੋਇਆ।
ਹੁਣ ਮੰਗ ਕੀ ਕਰਦੇ ਹੋ? ਪਰਚੇ ਵੀ ਹੋਏ ਸੁਣਿਆ ਇਹਦੇ ਮਾਮਲੇ 'ਚ?
ਹਾਂਜੀ, ਇਸ ਮਾਮਲੇ ਦੇ ਵਿੱਚ ਉਹਨਾਂ ਨੇ ਪਤਾ ਨਹੀਂ ਉਹਨਾਂ ਦੀ ਕਿੰਨੀ ਕੁ ਸਮਝ ਹੈ, ਕਿੱਦਾਂ ਦੀ ਹੈ, ਉਹਨੇ ਮੇਰੇ ਤੇ ਵੀ, ਸਰਪੰਚ ਤੇ ਵੀ, ਹੋਰ ਵੀ ਕਾਫੀ ਬੰਦਿਆਂ ਤੇ ਜਿਹੜੇ ਉਹਨਾਂ ਨੇ ਪਰਚੇ ਦਿੱਤੇ ਤੇ ਚਲੋ ਉਹ ਜਿਵੇਂ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ। ਔਰ ਅਸੀਂ ਸਰਕਾਰ ਤੋਂ ਔਰ ਪ੍ਰਸ਼ਾਸਨ ਤੋਂ, ਮਾਨਯੋਗ ਐਸਐਸਪੀ ਸਾਹਿਬ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿੰਨਾ ਉਹ ਬੇਕਸੂਰ ਲੋਕਾਂ ਤੇ ਜਿਹੜੇ ਪਰਚੇ ਕੀਤੇ ਗਏ ਆ, ਉਹ ਤੁਰੰਤ ਜਿਹੜੇ ਰੱਦ ਕੀਤੇ ਜਾਣ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਅਸਲ ਗੱਲ ਇਹ ਹੈ ਨਾ ਜੀ, ਮੇਰੇ ਪਿੰਡ ਦਾ ਇੱਕ ਵਿਅਕਤੀ ਹੈ ਗੁਰਚਰਨ ਸਿੰਘ। ਗੁਰਚਰਨ ਸਿੰਘ ਦੇ ਇੱਕ ਬੇਟਾ ਸੀਗਾ, ਇੱਕ ਬੇਟੀ ਸੀ। ਬੇਟੀ ਉਹਦੀ ਵਿਆਹੀ ਹੋਈ ਹੈ ਤੇ ਬੇਟਾ ਵਿਆਹਿਆ ਹੋਇਆ ਸੀਗਾ। ਬੇਟਾ ਵਿਆਹਿਆ ਸੀਗਾ ਬਲਾਡੇ ਜੀ। ਉਹ ਕੁੜੀ ਦਾ ਨਾਂ ਜਿਹੜੀ ਉਹਨੂੰ ਵਿਆਹੀ ਹੈ, ਉਹਦਾ ਨਾਂ ਗਗਨਦੀਪ ਕੌਰ ਹੈ। ਉਹਦੇ ਅੱਗੇ ਦੋ ਬੇਟੀਆਂ ਨੇ ਜੀ। ਜਿਹੜਾ ਇਹਦਾ ਗੁਰਚਰਨ ਸਿੰਘ ਦਾ ਬੇਟਾ ਸੀਗਾ, ਉਹ ਨਸ਼ਾ ਪੱਤਾ ਕਰਦਾ ਸੀਗਾ ਜੀ, ਸ਼ਰਾਬੀ ਕਬਾਬੀ ਬੰਦਾ ਸੀਗਾ ਜੀ। ਉਹ ਇਹਨੂੰ ਪਹਿਲਾਂ ਸ਼ੁਰੂ ਤੋਂ ਕੁੱਟਦਾ ਮਾਰਦਾ ਰਿਹਾ ਜੀ। ਮਤਲਬ ਜਿਹੜੀ ਇਹਦੀ ਗੁਰਚਰਨ ਸਿੰਘ ਦੇ ਘਰ ਵਾਲੀ ਹੈ, ਇਹ ਉਹਨੂੰ ਮਤਲਬ ਗਗਨਦੀਪ ਕੌਰ ਦੇ ਖਿਲਾਫ ਭੜਕਾਈ ਗਈ, ਝੂਠੀਆਂ ਸੱਚੀਆਂ ਲਾ ਕੇ ਉਹ ਕੁੱਟਮਾਰ ਕਰੀ ਗਿਆ ਵਿਚਾਰੀ। ਉਹ ਅੱਕ ਕੇ ਆਪਦੇ ਪੇਕੇ ਪਿੰਡ ਚਲੀ ਗਈ ਜੀ ਕੁੜੀਆਂ ਨੂੰ ਲੈ ਕੇ। ਉੱਥੇ ਉਹਨੇ ਪੜ੍ਹਨ ਪੁੜਨ ਲਾਤੀਆਂ। ਉਦੋਂ ਬਾਅਦ ਇਹ ਲੈਣ ਵੀ ਗਏ ਸੀ ਜੀ। ਉਹਨੇ ਕੁੜੀ ਨੇ ਕਿਹਾ ਵੀ ਮੇਰੀ ਉਹਦੀ ਪੜ੍ਹਾਈ ਵਿਚਾਲੇ ਸੀ ਕੁੜੀ ਦੀ, ਵੀ ਜਿਸ ਦਿਨ ਇਹਦੀ ਪੜ੍ਹਾਈ ਹੋ ਗਈ ਮੈਂ ਆ ਜਾਊਂਗੀ। ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਉਹ ਸਾਲ ਕੁ ਪਹਿਲਾਂ ਆ ਗਈ ਜੀ ਕੁੜੀ ਇੱਥੇ ਗਗਨਦੀਪ ਆਪਦੇ ਬੱਚਿਆਂ ਨੂੰ ਲੈ ਕੇ ਜੀ, ਗੁੜੀਆਂ ਨੂੰ ਲੈ ਕੇ। ਇੱਕ ਕੁੜੀ ਤਾਂ ਉਹਦੀ ਵਿਆਹਤੀ ਜੀ। ਤੇ ਉਹ ਉਰੇ ਆਉਣ ਤੋਂ ਬਾਅਦ ਉਹ ਵਿਚਾਰੀ ਬਸਦੀ ਰਸਦੀ ਸੀ। ਉਹਨੂੰ ਸਹਿਮਤੀ ਨਾਲ ਪਹਿਲਾਂ ਤਾਂ ਵਿੱਚ ਇਕੱਠੇ ਰਹੇ ਜੀ ਕੁਛ ਟਾਈਮ ਤਾਂ ਉਹ, ਉਦੋਂ ਬਾਅਦ ਸਹਿਮਤੀ ਨਾਲ ਉਹਨੇ ਏਸੀ ਲਵਾਉਣਾ ਸੀ, ਗਰਮੀ ਜ਼ਿਆਦੇ ਸੀ। ਉਹਦੀ ਸੱਸ ਕਹਿੰਦੀ ਵੀ ਜੇ ਏਸੀ ਲਵਾਉਣਾ ਵੀ ਮੈਂ ਮੇਰੇ ਮੀਟਰ ਤੇ ਬਿੱਲ ਕੌਣ ਭਰੂਗਾ, ਵੀ ਤੂੰ ਜੇ ਏਸੀ ਲਵਾਉਣਾ ਤੈਨੂੰ ਇੱਕ ਪਾਸੇ ਵੰਡ ਕੇ ਦਿੱਤਾ, ਤੂੰ ਆਹ ਸਾਈਡ ਤੇ ਬਹਿ ਜਾ। ਉਦੋਂ ਬਾਅਦ ਚਲੋ ਵਿਚਾਰੀ ਰਹੀ 5-6 ਮਹੀਨੇ ਰਹੀ, ਮੀਟਰ ਵੀ ਉਹਨੇ ਅੱਡ ਲਵਾ ਲਿਆ ਜੀ। ਉਹਨਾਂ ਦੇ ਮਨ 'ਚ ਬੇਈਮਾਨਾ ਹੋ ਗਿਆ ਵੀ ਇਹ ਤਾਂ ਪੱਕੀ ਹੀ ਰਹੂਗੀ ਉਰੇ। ਉਹਨਾਂ ਨੇ ਜੀ ਪੁਲਿਸ ਨਾਲ ਮਿਲ ਕੇ ਉਹ 'ਤੇ ਪਰਚਾ ਕਰਵਾਤਾ ਜੀ। ਇਹ ਨਾਲ ਉਹ ਤੋਂ ਵਿਚਾਰੀ ਤੋਂ ਪੁਲਿਸ ਨੇ SHO ਨੇ ਕੋਲੇ ਖੜ ਕੇ ਜਿੰਦੇ ਲਵਾਤੇ, ਉਹਦਾ ਮਤਲਬ ਸਮਾਨ ਸਮੂਨ ਸਾਰਾ ਕੁਝ ਹੀ ਅੰਦਰ ਜ਼ਬਤ ਕਰ ਲਿਆ ਜੀ। ਕੁੜੀ ਦੇ ਡਾਕੂਮੈਂਟ ਜਿਹੜੇ ਕਾਗਜ਼ ਪੱਤਰ ਸੀ ਉਹ ਵੀ ਅੰਦਰੇ ਜ਼ਬਤ ਕਰ ਲਏ ਜੀ, ਏਸੀ ਊਸੀ ਵੀ। ਉਦੋਂ ਬਾਅਦ ਉਹਦਾ ਜਵਾਈ ਏਸੀ ਲੈ ਗਿਆ ਪੱਟ ਕੇ, ਮੀਟਰ ਪੱਟਤਾ ਉਹਨਾਂ ਨੇ ਆਪਦੇ ਧੱਕੇ ਨਾਲ, ਮੀਟਰ ਪੱਟਤਾ ਉਹਦਾ, ਵਿਚਾਰੇ ਨੂੰ ਘਰੋਂ ਬਾਹਰ ਕੱਢਤਾ ਜੀ। ਹੁਣ ਜਿਹੜਾ ਕੱਲ੍ਹ ਮਸਲਾ ਸੀਗਾ, ਪਿੰਡ ਦੇ ਲੋਕ ਕਹਿੰਦੇ ਵੀ ਇਹ ਤਾਂ ਅੱਜ ਤਾਂ ਇੱਕ ਨਾਲ ਧੱਕਾ ਹੋਇਆ, ਕੱਲ੍ਹ ਨੂੰ ਕਿਸੇ ਨਾਲ ਹੋਰ ਹੋਊਗਾ। ਜਿਹੜੀ ਉਹਦੀ ਜਗ੍ਹਾ ਸੀ ਉਸੇ 'ਚ ਹੀ ਮਤਲਬ ਉਹ ਬੈਠੀ ਸੀ ਕੁੜੀ, ਤੇ ਜਦੋਂ ਉਹ ਆ ਕੇ ਉਹਦੇ ਨਾਲ ਧੱਕਾ ਮੁੱਕੀ ਕਰਨ ਲੱਗ ਗਏ ਤੇ ਪਿੰਡ ਵਾਲੇ ਮੂਹਰੇ ਹੋ ਗਏ, ਭਈ ਆਹ ਕੰਮ ਨਜਾਇਜ਼ ਕਰਦੇ। ਉਦੋਂ ਬਾਅਦ ਉਹ ਭੱਖਿਆ ਭੱਖਿਆ ਥਾਣੇ ਚਲੇ ਗਿਆ। ਥਾਣੇ ਵਾਲੇ ਨੂੰ ਦੁਬਾਰੇ ਪੈਸੇ ਦੇ ਕੇ ਦੁਬਾਰੇ ਫੇਰ ਮਤਲਬ ਪ੍ਰਸ਼ਾਸਨ ਨੂੰ ਨਾਲ ਲਿਆ ਕੇ, ਪ੍ਰਸ਼ਾਸਨ ਨੇ ਕੁਛ ਆ ਕੇ ਕਿਸੇ ਨਾਲ ਮਤਲਬ ਕੋਈ ਗੱਲ ਨਹੀਂ ਕਰੀ, ਕੁਛ ਨਹੀਂ। ਜਿਹੜੇ ਪੰਚਾਇਤੀ ਬੰਦੇ ਸੀ, ਮੌਜੂਦਾ ਪੰਚਾਇਤ ਤੇ ਐਕਸ ਸਰਪੰਚ ਜਾਂ ਪਿੰਡ ਦੇ ਮੋਤਬਰ ਬੰਦੇ ਸੀ, ਜਿਹੜਾ ਵੀ ਆਈ ਗਿਆ ਉਹਨਾਂ ਨੇ ਆ ਕੇ ਧੱਕਾ ਮੁੱਕੀ, ਕਿਸੇ ਦੇ ਡੰਡਾ ਮਾਰ, ਕਿਸੇ ਨੂੰ, ਸਾਨੂੰ ਵੀ ਫੜ ਕੇ ਗੱਡੀ 'ਚ ਬਿਠਾ ਲਿਆ। ਤੇ ਲੋਕ ਇਹ ਚੀਜ਼ਾਂ ਨੂੰ ਦੇਖ ਕੇ ਲੋਕਾਂ ਨੇ ਫਿਰ ਮਤਲਬ ਵੀ ਗੱਡੀ ਘੇਰ ਲਈ ਵੀ ਤੁਸੀਂ ਐਂ ਨਜਾਇਜ਼ ਧੱਕਾ ਕਿਉਂ ਕਰਦੇ ਹੋ, ਸਾਨੂੰ ਵੀ ਬਹਿ ਕੇ ਗੱਲ ਕਰੋ। ਉਹਨਾਂ ਨੇ ਗੱਲ ਕਰੀ ਨਹੀਂ। ਉਦੋਂ ਬਾਅਦ ਉਹ ਚਲੇ ਗਏ ਜੀ। ਚੱਲਣ ਤੋਂ ਬਾਅਦ ਫੇਰ 7 ਗੱਡੀਆਂ ਮਤਲਬ ਲੈ ਕੇ ਰਾਤ ਨੂੰ ਫੇਰ ਆ ਕੇ ਜਿਹੜਾ ਕੋਈ ਬੰਦਾ ਮਿਲਿਆ ਜਿੱਥੇ ਉਹਦੇ ਨਾਲ ਧੱਕਾ ਮੁੱਕੀ ਕਰਨ ਲੱਗੇ ਜੀ। ਸਰਪੰਚ ਦੇ ਘਰੇ ਆ ਕੇ ਇਹਦੇ ਦਰਵਾਜ਼ੇ ਤੋੜਨ ਲੱਗੇ, ਮੇਰੇ ਬਾਰ ਤੋੜੇ ਜੀ। ਤੇ ਉਦੋਂ ਬਾਅਦ ਫੇਰ ਪਿੰਡ ਦੇ ਲੋਕਾਂ ਨੂੰ ਮਤਲਬ ਬਿੜਕ ਸੀ ਇਸ ਗੱਲ ਦੀ ਵੀ ਨਜਾਇਜ਼ ਪੁਲਿਸ ਨਜਾਇਜ਼ ਧੱਕਾ ਕਰਦੀ ਹੈ। ਦੁਬਾਰੇ ਲੋਕ ਫੇਰ ਆ ਕੇ ਉਹਨਾਂ ਨੇ ਫੇਰ ਗੱਡੀ ਨੂੰ।
ਹੁਣ ਮੰਗ ਕੀ ਕਰਦੇ ਹੋ ਸਰਕਾਰ?
ਮੰਗ ਇਹੀ ਹੈ ਜੀ ਵੀ ਉਹਨਾਂ ਤੇ ਜਿਹੜੇ ਮਤਲਬ ਪ੍ਰਸ਼ਾਸਨ ਨੇ ਧੱਕਾ ਕਰੇ, ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਇਹਨੂੰ ਕੁੜੀ ਨੂੰ ਵਿਚਾਰੀ ਨੂੰ ਇਹਦਾ ਹੱਕ ਮਿਲਣਾ ਚਾਹੀਦਾ ਹੈ।
ਕੋਈ ਪਿੰਡ ਵੱਲੋਂ ਕੋਈ?
ਪਿੰਡ ਵਾਸੀ ਨੇ ਜੀ ਸਿੱਧੂਪੁਰ ਜਿਹੜੀ ਜਥੇਬੰਦੀ ਹੈ, ਉਹਨਾਂ ਨੂੰ ਰਿਕੁਐਸਟ ਕਰੀ ਜੀ, ਉਹਨਾਂ ਨੂੰ ਸਾਰੀ ਜਿਹੜੀ ਕਹਾਣੀ ਹੈ ਦੱਸੀ। ਉਹਨਾਂ ਨੇ ਮਤਲਬ ਸਾਡਾ ਹੁਣ ਪੱਖ ਉਹਨਾਂ ਨੇ ਲਿਆ ਜੀ। ਉਹ ਹੁਣ ਕਹਿੰਦੇ ਨੇ ਵੀ ਅਸੀਂ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ, ਵੀ ਹੁਣ ਸਾਨੂੰ ਉਹਨਾਂ ਤੋਂ ਉਮੀਦ ਹੈ ਵੀ ਸਾਨੂੰ ਉਹ ਇਨਸਾਫ ਦਿਵਾਉਣਗੇ ਜੀ।
ਇਹ ਵੀਰੇ ਮੈਂ ਇੱਥੇ ਵਿਆਹ ਕੇ ਆਈ ਸੀਗੀ, ਮੇਰੇ ਦੋ ਬੱਚੀਆਂ ਨੇ ਜੀ। ਮੇਰੇ ਘਰ ਵਾਲੇ ਦੀ ਡੈਥ ਹੋ ਗਈ ਜੀ ਅਤੇ ਮੇਰੀਆਂ ਸਾਨੂੰ ਬੱਚੀਆਂ ਨੂੰ ਕੋਈ ਖਰਚਾ ਗੁਜ਼ਾਰਾ ਨਹੀਂ ਦਿੱਤਾ ਜਾਂਦਾ ਸੀ ਜੀ। ਮੈਂ ਆਪਦੇ ਪੇਕੇ ਪਿੰਡ ਰਹਿ ਕੇ ਚਲੋ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਪਾਲ ਲਿਆ ਜੀ। ਹੁਣ ਸਰ ਮੈਂ ਆਪਦੇ ਬੱਚੀਆਂ ਨੂੰ ਵੀ ਇੱਥੇ ਲੈ ਕੇ ਰਹਿਣਾ ਚਾਹੁੰਦੀ ਹਾਂ ਜੀ। ਆ ਗਈ ਮੈਂ ਅਤੇ ਕਦੇ ਮੈਨੂੰ ਭੇਜ ਦਿੰਦੇ ਨੇ ਜੀ। ਪਹਿਲਾਂ ਤੋਂ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ ਵੀ ਮੈਂ ਆਪਦੇ ਘਰੇ ਵਸਾਂ ਜੀ। ਇਹ ਮੈਨੂੰ ਕਦੇ ਭੇਜ ਦਿੰਦੇ ਨੇ ਜੀ, ਕਦੇ ਰੱਖ ਲੈਂਦੇ ਨੇ, ਕਦੇ ਭੇਜ ਦਿੰਦੇ ਨੇ। ਹੁਣ ਜੀ ਮੈਂ 1 ਸਾਲ ਦੀ ਇੱਥੇ ਰਹਿਣ ਵਾਸਤੇ ਮੇਰੀ ਸੱਸ ਦੇ ਕੋਲ ਆਈ ਜੀ। ਮੇਰੀ ਸੱਸ ਨੇ ਮੈਨੂੰ ਆਖਿਆ, ਕਹਿੰਦੀ ਵੀ ਤੂੰ ਅੱਡ, ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਮੈਂ ਨਾਲ ਨਹੀਂ ਰੱਖਦੀ ਇਹਨੂੰ, ਇਹਨੂੰ ਦੋ ਕਮਰਿਆਂ 'ਚ ਅੱਡ ਬਿਠਾ ਦਿਓ। ਇਹਨਾਂ ਦੀ ਸਹਿਮਤੀ ਨਾਲ ਮੀਟਰ ਲੱਗ ਗਿਆ ਜੀ, ਸਹਿਮਤੀ ਨਾਲ ਮੈਨੂੰ ਬਿਠਾਇਆ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੇ ਜੀ ਹੁਣ ਮੇਰੇ 'ਤੇ ਪਰਚਾ ਦਰਜ, ਮੈਨੂੰ ਤਾਂ ਜੀ ਪੁਲਿਸ ਨੇ ਉੱਥੇ ਬੁਲਾ ਲਿਆ ਥਾਣੇ 'ਚ, ਉੱਥੇ ਅਸੀਂ ਵਗ ਗਏ ਜੀ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਥਾਣੇ 'ਚ ਬਿਠਾ ਲਿਆ ਜੀ। ਇੱਥੇ SHO ਸਾਹਿਬ ਨੇ ਪੈਸੇ ਪੂਸੇ ਲੈ ਕੇ ਜੀ ਮੇਰੇ ਕਮਰਿਆਂ ਨੂੰ ਜਿੰਦੇ ਲਵਾਤੇ ਜੀ। SHO ਦੇ ਖੜ੍ਹਿਆਂ ਤੋਂ ਮੇਰੇ ਸੱਸ ਸਹੁਰੇ ਨੇ, ਮੇਰੇ ਨਣਦ ਨੇ, ਨਣਦੋਈਏ ਨੇ ਜੀ ਅਤੇ ਉਹਨਾਂ ਦੇ ਬੇਟੇ ਨੇ, ਨਣਦ ਦੇ ਨੇ, ਉਹਨਾਂ ਨੇ ਜੀ ਮੇਰਾ ਇੱਥੋਂ ਜਿੰਦੇ ਲਾ ਕੇ ਮੇਰੇ ਬੱਚੀ ਦੇ ਪ੍ਰੂਫ, ਮੇਰੇ ਗਹਿਣੇ ਗੱਟੇ, ਜੋ ਸਮਾਨ ਸੀ ਮੇਰਾ ਸਾਰਾ ਅੰਦਰੇ ਜ਼ਬਤ ਕਰ ਲਿਆ ਜੀ ਇਹਨਾਂ ਨੇ।
ਹੂੰ ਹੂੰ
ਹੁਣ ਜੀ ਇਹ ਕੱਲ੍ਹ ਦਾ ਮੇਰੇ ਨਾਲ, ਕੱਲ੍ਹ ਮੈਨੂੰ ਫੇਰ ਦੁਬਾਰਾ ਪਿੰਡ ਦੀ ਪੰਚਾਇਤ ਅਤੇ ਚੂਲੜ ਦਾ ਵੀਰਾ ਸਰਪੰਚ, ਇਹ ਸਾਰੇ ਮੈਨੂੰ ਕੱਲ੍ਹ ਫੇਰ ਬਿਠਾਉਣ ਵਾਸਤੇ ਇੱਥੇ ਆਏ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਪੁਲਿਸ ਆਈ ਜੀ। ਪੁਲਿਸ ਆ ਕੇ ਦੋ ਤਿੰਨ ਚਾਰ ਵਾਰ ਆਈ ਜੀ ਘੱਟੋ ਘੱਟ ਦਿਨ ਦੇ ਵਿੱਚ ਪੁਲਿਸ। ਸਾਡੇ ਸਰਪੰਚਾਂ ਮੈਂਬਰਾਂ 'ਤੇ ਇਹਨਾਂ ਨੇ ਥੱਪੜ, ਗਾਲੀਆਂ ਗਲੋਚ, ਗਰੀਬ ਬੰਦਿਆਂ ਨੂੰ ਕੁੱਟਿਆ ਜੀ ਪੁਲਿਸ ਨੇ।
ਹੂੰ
ਬਹੁਤ ਇਹਨਾਂ ਨੇ ਜ਼ੁਲਮ ਕਰਿਆ ਜੀ ਸਾਡੇ ਨਗਰ 'ਤੇ ਦੇਲਾ ਸੀ ਜੀ।
ਹੂੰ ਹੁਣ ਤੁਹਾਡੇ ਸਹੁਰਾ ਪਰਿਵਾਰ ਵੱਲੋਂ ਕੋਈ ਤੁਹਾਨੂੰ ਜ਼ਮੀਨ ਜਾਂ ਕੋਈ ਘਰ ਦਿੱਤਾ ਨਹੀਂ ਗਿਆ?
ਨਾ ਜੀ, ਮੈਨੂੰ ਇਹਨਾਂ ਨੇ ਆਪਦੀ ਸਹਿਮਤੀ ਨਾਲ ਦਿੱਤੇ ਸੀ ਜੀ ਦੋ ਕਮਰੇ, ਮੈਂ ਉਸੇ 'ਚ ਹੀ ਰਹਿ ਰਹੀ ਸੀ ਜੀ। ਉਸੇ ਦਾ ਬਸ ਇਹਨਾਂ ਨੂੰ ਮੈਨੂੰ ਰਹਿਣ ਨਹੀਂ ਦੇ ਰਹੇ ਜੀ, ਮੇਰੇ ਸਿਰ ਦੀ ਛੱਤ ਖੋਹ ਰਹੇ ਨੇ ਜੀ ਇਹ।
ਹੂੰ
ਮੇਰੀ ਛੋਟੀ ਜਿਹੀ ਬੱਚੀ ਹੈ ਜੀ ਇੱਕ ਗੁੜੀਆ ਮੇਰੀ ਵੱਡੀ ਮੈਂ ਵਿਆਹ ਰੱਖੀ ਹੈ, ਵੀ ਉਹਨੂੰ ਮੈਂ ਲੈ ਕੇ ਜੀ ਕਦੇ ਕਿਸੇ ਗੁਆਂਢੀ ਦੇ ਰੋਟੀ ਖਾਂਦੀ ਹਾਂ, ਕਦੇ ਕਿਸੇ ਦੇ ਬਾਥਰੂਮ ਜੀ, ਕਦੇ ਨਹਾਉਣ ਵਾਸਤੇ ਵੀ ਮੈਂ ਇੱਕ ਬਾਥਰੂਮ ਹੀ ਬਣਵਾ ਰਹੀ ਸੀ ਜੀ।
ਹੂੰ
ਇਹਨਾਂ ਨੇ ਮੇਰੇ 'ਤੇ ਪਰਚਾ ਦਰਜ ਕਰਵਾਇਆ ਥਾਣੇ 'ਚ ਲਿਜਾ ਕੇ।
ਹੂੰ
ਉਸ ਤੋਂ ਬਾਅਦ ਜੀ ਇਹਨਾਂ ਨੇ ਇੱਥੇ ਜਿੰਦੇ ਲਾਏ ਅਤੇ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਿਆ ਜੀ ਇਹਨਾਂ ਨੇ।
ਕੋਈ ਜ਼ਮੀਨ ਮਿਲੀ ਹੋਈ ਹੈ ਤੁਹਾਨੂੰ ਹਿੱਸੇ ਦੀ?
ਨਹੀਂ ਜੀ, ਮੈਨੂੰ ਕੁਛ ਨਹੀਂ ਮਿਲਿਆ ਜੀ। ਉਹ ਮੈਂ ਕੋਰਟ ਕੇਸ ਲਾ ਰੱਖਿਆ ਜੀ, ਮੈਨੂੰ ਸਟੇਅ ਦਿੱਤੀ ਹੋਈ ਹੈ ਬੁਢਲਾਡੇ ਵਾਲੇ ਕੋਰਟ ਨੇ ਜੀ ਬਾਣ 'ਤੇ।
ਹੂੰ ਮੰਗ ਕੀ ਕਰਦੇ ਹੋ ਹੁਣ ਸਰ?
ਮੰਗ ਜੀ ਮੈਂ ਇਹੀ ਕਰਦੀ ਹਾਂ ਵੀ ਇੱਕ ਮੇਰੇ ਸਿਰ ਦੀ ਛੱਤ ਨਾ ਖੋਹੀ ਜਾਵੇ ਜੀ, ਇੱਕ ਮੇਰੀਆਂ ਦੋਨੋਂ ਬੱਚੀਆਂ ਨੂੰ ਉਹਨਾਂ ਦਾ ਹੱਕ ਮਿਲ ਜੇ ਜੀ।
ਹੂੰ।
ਹਾਂਜੀ।
ਕੱਲ ਸ਼ਾਮੀ ਇੱਕ ਕੰਪਲੇਂਟ ਆਈ ਸੀ, ਗੁਰਚਰਨ ਸਿੰਘ ਨੇ, ਦੇਲਾ ਪਿੰਡ ਦੇ ਹੈਗੇ ਨੇ, ਬਜ਼ੁਰਗ ਨੇ, 80 ਸਾਲ ਉਮਰ ਹੈ ਇਹਨਾਂ ਦੀ। ਇਹਨਾਂ ਦਾ ਕਾਫੀ ਚਿਰ ਤੋਂ ਆਪਣੀ ਨੂੰਹ ਗਗਨਦੀਪ ਕੌਰ ਨਾਲ ਡਿਸਪਿਊਟ ਚੱਲ ਰਿਹਾ ਸੀ। ਜਿਹੜੀ ਗਗਨਦੀਪ ਕੌਰ ਹੈ, ਉਹਨਾਂ ਦੇ ਹਸਬੰਡ ਦੀ 2019 ਦੇ ਵਿੱਚ ਡੈਥ ਹੋ ਗਈ ਸੀ ਤੇ ਗਗਨਦੀਪ ਕੌਰ ਦੀਆਂ ਦੋ ਲੇਡੀ ਬੇਟੀਆਂ ਨੇ ਗਾ। ਗਗਨਦੀਪ ਕੌਰ ਜਿਹੜੀ ਉਹਦੀ ਪ੍ਰਾਪਰਟੀ ਹੈ, ਉਹਦੇ ਸਹੁਰਾ ਸਾਹਿਬ ਦੀ ਜਿਹੜੀ ਉਹਨਾਂ ਕੋਲ ਹੈਗੀ ਵਿਰਾਸਤ ਵਾਲੀ ਪ੍ਰਾਪਰਟੀ ਹੈ, ਉਹਦੇ ਚੋਂ ਕਾਫੀ ਟਾਈਮ ਤੋਂ ਹਿੱਸਾ ਮੰਗ ਰਹੇ ਸੀ, ਜਿਹਦੇ 'ਚ ਕੋਰਟ ਦੀ ਸਟੇ ਵੀ ਹੋਈ ਹੋਈ ਹੈ। ਕੱਲ੍ਹ ਜਦੋਂ ਗਗਨਦੀਪ ਕੌਰ ਨੇ ਆਪਣੇ ਉਹਦੇ ਕਮਰੇ ਦੇ ਵਿੱਚ ਕੁਝ ਬੰਦਿਆਂ ਨੂੰ ਲੈ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਹਦੇ ਸਹੁਰਾ ਸਾਹਿਬ ਦੇ ਬਿਆਨ ਤੇ 307, 427, 148, 49 ਜਿਹੜੀਆਂ ਪੁਰਾਣੀਆਂ ਆਈਪੀਸੀ ਦੀਆਂ ਸੈਕਸ਼ਨਾਂ ਨੇ, ਉਹਨਾਂ ਦੇ ਤਹਿਤ ਐਫਆਈਆਰ ਨੰਬਰ 175 ਦਰਜ ਰਜਿਸਟਰ ਕੱਲ੍ਹ ਕੀਤੀ ਸੀ। ਉਸੇ ਤਫਤੀਸ਼ 'ਚ ਜਦੋਂ ਪੁਲਿਸ ਮੁਲਾਜ਼ਮ ਉੱਥੇ ਪਾਰਟੀ ਗਈ ਹੈ ਤਾਂ ਉੱਥੇ ਪਿੰਡ ਵਾਲਿਆਂ ਨੇ, ਜੋ ਕਿ ਉਸ ਲੜਕੀ ਦੀ ਗਗਨਦੀਪ ਕੌਰ ਦੀ ਹਮਾਇਤ ਕਰਦੀ ਸੀ ਸਾਰੀ ਪੰਚਾਇਤ, ਜਾਂ ਕੁਝ ਹੋਰ ਉੱਥੇ ਆਏ ਹੋਏ ਸੀ, ਲਾਗੇ ਕੋਈ ਬਿੱਲਾ ਹੈਗਾ ਜਿਹੜਾ ਸਰਪੰਚ ਹੈ ਚੂਲੜ ਕਲਾਂ ਦਾ, ਉਹ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ ਪੁਲਿਸ ਦੀ ਤਕਰਾਰਬਾਜ਼ੀ ਹੋਈ, ਜਿੱਥੇ ਇੱਕ ਮੁਲਾਜ਼ਮ ਦੀ ਪੱਗ ਲਾਹੀ ਗਈ ਤੇ ਕੋਈ ਉਸ ਦੀ ਵਰਦੀ ਨੂੰ ਵੀ ਹੱਥ ਪਾਇਆ। ਫਿਰ ਉਸ ਮੁਲਾਜ਼ਮ ਗੁਰਤੇਜ ਸਿੰਘ ਦੇ ਬਿਆਨ ਤੇ 353, 186 ਤਹਿਤ ਐਫਆਈਆਰ ਨੰਬਰ 176 ਦਰਜ ਰਜਿਸਟਰ ਕੀਤੀ ਗਈ ਸੀ। ਕੱਲ੍ਹ ਜਿਹੜਾ ਇਹ ਵਕੂਆ ਹੋਇਆ, ਇਹਦੀਆਂ ਦੋ ਐਫਆਈਆਰ ਦਰਜ ਹੋਈਆਂ ਨੇ।
ਕੋਈ ਅਰੈਸਟ ਵੀ ਹੋਈ ਹੈ ਇਹਦੇ 'ਚ?
ਇੱਕ ਇਹਦੇ ਵਿੱਚ ਅਰੈਸਟ ਹੋਈ ਹੈ ਜੀ, ਸਤੀਸ਼ ਕੁਮਾਰ ਦੀ।
ਪਿੰਡ ਵਾਸੀ ਇਕੱਠੇ ਹੋ ਕੇ ਆਏ ਸੀਗੇ, ਕਿਸਾਨ ਜਥੇਬੰਦੀਆਂ ਆਈਆਂ ਸੀਗੀਆਂ ਇੱਥੇ ਧਰਨਾ ਲਾਉਣ ਲਈ, ਉਹ 'ਤੇ ਕੋਈ ਗੱਲਬਾਤ?
ਹਾਂਜੀ, ਉਹ ਅੱਜ ਸਾਰਾ ਦੋਨਾਂ ਦਾ ਜਿਹੜੀ ਇਹ ਪੰਚਾਇਤ ਦੀ ਗਗਨਦੀਪ ਕੌਰ ਵੱਲੋਂ ਆਈ ਸੀ, ਸਾਰੀ ਪੰਚਾਇਤ ਆਈ ਸੀ, ਯੂਨੀਅਨ ਵਾਲੇ ਆਏ ਸੀ ਨੁਮਾਇੰਦੇ, ਉਹਨਾਂ ਦਾ ਪੱਖ ਸੁਣਿਆ ਗਿਆ। ਉਹਨਾਂ ਦੀ ਜਿੰਨੀ ਵੀ ਗੱਲਬਾਤ ਉਹਨਾਂ ਨੇ ਦੱਸੀ ਹੈ ਵੀ ਜਿੱਥੇ ਜਿੱਥੇ ਉਹ ਲੜਕੀ ਨਾਲ ਧੱਕਾ ਹੋਇਆ, ਉਹ ਸਾਰਾ ਪੱਖ ਵਿਚਾਰਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਲਾਅ ਮੁਤਾਬਕ ਉਸ ਲੜਕੀ ਨੂੰ ਵੀ ਇਨਸਾਫ ਦਿੱਤਾ ਜਾਵੇ, ਕਿਉਂਕਿ ਹਜੇ ਜ਼ਮੀਨ ਦਾ ਕੇਸ ਤਾਂ ਉਸ ਦਾ ਪੈਂਡਿੰਗ ਹੈ, ਜਿਹੜਾ ਸਟੇ ਹੋਇਆ ਹੋਇਆ, ਉਹ ਸਾਰੀ ਜ਼ਮੀਨ ਤੇ ਉਸ ਲੜਕੀ ਨੇ ਸਟੇ ਲਵਾ ਦਿੱਤੀ ਸੀ, ਪਰ ਉਹਦਾ ਘਰ ਸੰਬੰਧੀ ਵੀ ਜੋ ਵੀ ਉਹਦਾ ਬਣਦਾ ਰਾਈਟ ਹੈ, ਜੋ ਵੀ ਲਾਅਫੁਲ ਤਰੀਕੇ ਨਾਲ ਹੋਊਗਾ, ਉਹ ਉਹਨੂੰ ਦਵਾਇਆ ਜਾਊਗਾ।
ਇਹ ਵੀ ਦੱਸਿਆ ਜਾ ਰਿਹਾ ਕਿ ਕਹਿੰਦੇ ਕੋਈ ਐਸਐਚਓ ਸਾਹਿਬ ਜਾਂ ਡੀਐਸਪੀ ਦੇ ਵੀ ਕੋਈ ਕਾਰਵਾਈ ਹੋ ਗਈ ਇਸ ਮਾਮਲੇ 'ਚ ਪੁਲਿਸ
ਅਜੇ ਚਲੋ ਉਹ ਜੇ ਉਹਨੇ ਟ੍ਰਾਂਸਫਰ ਹੋ ਗਈ ਸੀ ਇੱਥੋਂ, ਮੇਰੀ ਕੱਲ੍ਹ ਹੀ ਨਵੀਂ ਪੋਸਟਿੰਗ ਹੋਈ ਹੈ ਇੱਥੇ, ਤੇ ਉਹਨਾਂ ਦੀ ਇਹ ਇਸ਼ੂ ਕਾਫੀ ਕੱਲ੍ਹ ਫੈਲ ਗਿਆ ਸੀ, ਕਾਫੀ ਇਹਦਾ ਪਿੰਡ ਤੋਂ ਤਕਰਾਰਬਾਜ਼ੀ ਹੋਈ ਸੀ ਤੇ ਉਹ ਅੱਗੇ ਅਗਲਾ ਪ੍ਰੋਸੈਸ ਹੈ ਜੀ।
ਹੂੰ ਹੂੰ।